ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਅੱਜ ਦੀ ਸਭ ਤੋਂ ਖਾਸ ਜਾਣਕਾਰੀ। ਪਿਤਰ ਪੱਖ ਚੱਲ ਰਿਹਾ ਹੈ, ਅਲੱਗ-ਅਲੱਗ ਤਰੀਕਾਂ 'ਚ ਅਲੱਗ-ਅਲੱਗ ਸਰਾਧ ਆ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਆਉਣਗੇ ਵੀ। ਤੁਸੀਂ ਬੜੀ ਸ਼ਰਧਾ ਨਾਲ ਆਪਣਿਆਂ ਨੂੰ ਯਾਦ ਕਰਕੇ ਜੋ ਤੁਰ ਗਏ ਇਸ ਸੰਸਾਰ ਤੋਂ ਸ਼ਰਾਧ ਕਰ ਰਹੇ ਹੋ, ਪਿੱਤਰ ਤਰਪਣ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ, ਸਾਡਾ ਫਰਜ਼ ਵੀ ਬਣਦਾ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਾਂਗੀ ਜੋ ਘਰ ਦੀਆਂ ਵੱਡੀਆਂ ਰੁਕਾਵਟਾਂ ਨੂੰ ਮਿਟਾ ਸਕਦਾ, ਇਸ ਲਈ ਅਖੀਰ ਤੱਕ ਮੇਰੇ ਨਾਲ ਜ਼ਰੂਰ ਬਣੇ ਰਹੋ। ਘਟਾ ਚਤੁਰਦਸ਼ੀ ਸ਼ਰਾਧ ਕੀ ਹੈ? ਦੇਖੋ ਜੀ, ਮੈਂ ਦੱਸਣ ਲੱਗੀ ਹਾਂ। ਇੱਕ ਸ਼ਰਾਧ ਆਉਣਾ ਹੈ, ਤਰੀਕ ਦੱਸਾਂਗੀ। ਇਹ ਉਹ ਵਿਸ਼ੇਸ਼ ਦਿਨ ਹੈ ਜੋ ਸਿਰਫ ਅਕਾਲ ਮੌਤ ਵਾਲਿਆਂ ਲਈ ਨਿਰਧਾਰਤ ਕੀਤਾ ਗਿਆ ਹੈ। ਗਰੁੜ ਪੁਰਾਣ 'ਚ ਸਪਸ਼ਟ ਲਿਖਿਆ ਆ ਕਿ ਜਿਹੜੇ ਮਨੁੱਖ ਹਾਦਸੇ, ਅੱਗ, ਜਲ, ਡੁੱਬਣ ਦੇ ਨਾਲ ਜਾਂ ਫਿਰ ਹਿੰਸਾ ਦੇ ਨਾਲ ਮਰਦੇ ਆ, ਉਹਨਾਂ ਦੀਆਂ ਆਤਮਾਵਾਂ ਤੁਰੰਤ ਪਿਤਰਲੋਕ 'ਚ ਨਹੀਂ ਪਹੁੰਚਦੀਆਂ। ਇਸ ਲਈ ਉਹਨਾਂ ਲਈ ਇਹ ਖਾਸ ਚਤੁਰਦਸ਼ੀ ਰੱਖੀ ਗਈ ਹੈ। ਕਿਹਨਾਂ ਦਾ ਕਰਨਾ ਹੁੰਦਾ ਹੈ ਸ਼ਰਾਧ? ਮੈਂ ਵਨ ਬਾਏ ਵਨ ਦੱਸਾਂਗੀ। ਜਿਹੜੇ ਐਕਸੀਡੈਂਟ ਵਿੱਚ ਮਰ ਗਏ ਆ, ਜੋ ਅੱਗ ਨਾਲ ਸੜ ਕੇ ਮਰ ਗਏ, ਜੋ ਜਲ ਵਿੱਚ ਪਾਣੀ 'ਚ ਡੁੱਬ ਕੇ ਮਰ ਗਏ, ਜੋ ਸੱਪ ਦੇ ਡੰਗਣ ਨਾਲ ਮਰੇ ਆ, ਆਤਮ ਹੱਤਿਆ ਕਰ ਲਈ ਕਿਸੇ ਨੇ, ਜੋ ਲੜਾਈ ਦਾ ਹਿੱਸਾ ਰਹੇ ਨੇ, ਸ਼ਹੀਦ ਹੋ ਗਏ ਜਾਂ ਹਿੰਸਾ 'ਚ ਮਾਰੇ ਗਏ, ਅਤੇ ਹਰ ਕਿਸਮ ਦੀ ਅਕਾਲ ਮੌਤ ਇਸ ਘਟਾ ਚਤੁਰਦਸ਼ੀ ਦੇ ਸ਼ਰਾਧ ਵਿੱਚ ਆਉਂਦੀ ਹੈ। ਸੋ ਹਰੇਕ ਤਰ੍ਹਾਂ ਦੀ ਐਕਸੀਡੈਂਟਲ ਡੈਥ। ਹੁਣ ਇੱਕ ਰਾਜ ਹੈ ਕਿ ਕੀ ਤੁਸੀਂ ਜਾਣਦੇ ਹੋ ਅਜਿਹੀਆਂ ਆਤਮਾਵਾਂ ਕਿੱਥੇ ਸਟਕ ਹੋ ਜਾਂਦੀਆਂ ਵਿਚਾਰੀਆਂ ਜਦੋਂ ਅਣਿਆਈ ਮੌਤ ਮਰਦੀਆਂ, ਅਕਾਲ ਮੌਤ ਮਰਦੀਆਂ? ਗਰੁੜ ਪੁਰਾਣ ਦੇ ਪ੍ਰੇਤ ਕਾਂਡ ਵਿੱਚ ਸਪਸ਼ਟ ਲਿਖਿਆ ਆ। ਦੇਖੋ, ਪ੍ਰੇਤ ਕਾਂਡ ਸ਼ਬਦ ਵੀ ਆਉਂਦਾ ਹੈ ਤੇ ਪ੍ਰੇਤ ਖੰਡ ਵੀ ਸ਼ਬਦ ਸਹੀ ਹੈ। ਇਹ ਆਤਮਾਵਾਂ ਨਾ ਤਾਂ ਸਵਰਗ 'ਚ ਜਾਂਦੀਆਂ ਤੇ ਨਾ ਹੀ ਪਿਤਰਲੋਕ 'ਚ, ਇਹ ਫਸ ਜਾਂਦੀਆਂ ਹਨ ਪ੍ਰੇਤ ਯੋਨੀ 'ਚ। ਸੋ ਕਿੰਨਾ ਦਰਦਨਾਕ ਮੰਜ਼ਰ ਹੈ। ਉੱਥੇ ਉਹਨਾਂ ਨੂੰ ਤ੍ਰਿਸ਼ਨਾ, ਅਧੂਰੇ ਕਰਮਾਂ ਤੇ ਅਸੰਤੋਸ਼ ਦੀ ਭਾਰੀ ਪੀੜਾ ਸਹਿਣੀ ਪੈਂਦੀ ਹੈ। ਇਹ ਇੱਕ ਵੇਟਿੰਗ ਸਟੇਟ ਹੁੰਦੀ ਹੈ, ਵਾਰੀ ਦਾ ਇੰਤਜ਼ਾਰ ਕਰੋ। ਸ਼ਰਾਧ ਰਾਹੀਂ ਹੀ ਉਹਨਾਂ ਨੂੰ ਫਿਰ ਰਿਲੀਜ਼ ਮਿਲਦੀ ਹੈ, ਉਹਨਾਂ ਨੂੰ ਆਜ਼ਾਦੀ ਮਿਲਦੀ ਹੈ, ਉਹ ਮੁਕਤ ਹੁੰਦੇ ਨੇ। ਕਦੋਂ ਕਰਾਂਗੇ? ਲਾਈਵ ਵੈਦਿਕ ਪੰਚਾਂਗ ਕੈਲਕੂਲੇਸ਼ਨਾਂ ਤੋਂ ਬਾਅਦ ਮੈਂ 100% ਦਾਅਵੇ ਨਾਲ ਕਹਿ ਸਕਦੀ ਹਾਂ, ਕਿਉਂਕਿ ਵੈਦਿਕ ਲਾਈਵ ਪੰਚਾਂਗ ਚੈੱਕ ਕਰਦੀ ਹਾਂ। ਇਸ ਸਾਲ ਭਾਵ 2025 ਚ ਚੱਲ ਰਹੇ ਪਿਤਰ ਪੱਖ 'ਚ ਘਟਾ ਚਤੁਰਦਸ਼ੀ 20 ਸਤੰਬਰ 2025 ਨੂੰ ਪੈ ਰਹੀ ਹੈ। ਸੋ ਖੁਦਾ ਨਾ ਖਾਸਤਾ ਬੜੇ ਦੁੱਖ ਦੀ ਗੱਲ ਹੈ, ਜੇ ਕਿਸੇ ਦੇ ਘਰ ਵਿੱਚ ਅਜਿਹੀ ਮੌਤ ਹੋਈ ਸੀ ਤਾਂ ਉਹਨਾਂ ਨੂੰ 20 ਸਤੰਬਰ 2025 ਨੂੰ ਇਹ ਸ਼ਰਾਧ ਕਰਨਾ ਪਵੇਗਾ। ਦਿਨ ਸ਼ਨੀਵਾਰ ਆਉਂਦਾ ਆ। ਚਤੁਰਦਸ਼ੀ ਤਿਥੀ 19 ਸਤੰਬਰ ਦੀ ਰਾਤ ਤੋਂ ਸ਼ੁਰੂ ਹੋਣੀ ਹੈ ਤੇ 20 ਸਤੰਬਰ ਤੱਕ ਸ਼ਾਮ ਤੱਕ ਚੱਲਣੀ ਹੈ। ਸ਼ਰਾਧ ਦਾ ਸਭ ਤੋਂ ਸ਼ੁਭ ਸਮਾਂ ਹੁੰਦਾ ਮਧਿਆਨ ਕਾਲ। ਇਹ ਹੁੰਦਾ ਹੈ ਸਵੇਰੇ 11 ਵਜੇ ਤੋਂ 2 ਵਜੇ ਤੱਕ ਦਾ। ਠੀਕ ਹੈ, ਨੋਟ ਕਰ ਲਓ ਟਾਈਮ, ਸਵੇਰੇ 11 ਤੋਂ 2 ਵਜੇ ਤਾਈਂ। ਕਿਉਂ ਕਰਨਾ ਜ਼ਰੂਰੀ ਹੈ? ਅਗਨੀ ਪੁਰਾਣ ਗ੍ਰੰਥ ਕਹਿੰਦਾ ਆ ਕਿ ਅਕਾਲੇ ਮ੍ਰਿਤਾਨਾਂਚ ਚਤੁਰਦਸ਼ਿਆਮੇਵ ਕਾਰਿਅਮ।
ਅਰਥਾਤ ਅਕਾਲ ਮੌਤ ਮਰਨ ਵਾਲਿਆਂ ਦਾ ਸ਼ਰਾਧ ਸਿਰਫ ਚਤੁਰਦਸ਼ੀ ਤਿਥੀ ਨੂੰ ਹੀ ਹੋਣਾ ਚਾਹੀਦਾ ਹੈ। ਸੋ ਜਿਨ੍ਹਾਂ ਨੂੰ ਨਹੀਂ ਪਤਾ, ਕਿਰਪਾ ਕਰਕੇ ਉਹਨਾਂ ਜਾ ਚੁੱਕਿਆਂ ਨੂੰ ਚੇਤੇ ਕਰਨਾ ਹੈ। ਇਸ ਦਿਨ ਤੁਹਾਡਾ ਫਰਜ਼ ਬਣਦਾ ਹੈ, ਨਹੀਂ ਤਾਂ ਇਹ ਆਤਮਾਵਾਂ ਪ੍ਰੇਤ ਲੋਕ 'ਚ ਸਟਕ ਹੋ ਜਾਂਦੀਆਂ। ਮੈਂ ਦੱਸ ਚੁੱਕੀ ਹਾਂ, ਇੱਦਾਂ ਨਾ ਕਰੋ, ਉਹਨਾਂ ਨੂੰ ਆਪਾਂ ਮੁਕਤ ਕਰਨਾ ਵਿਚਾਰੀਆਂ ਨੂੰ। ਮਨੁਸਮ੍ਰਿਤੀ ਵੀ ਕਹਿੰਦੀ ਹੈ ਕਿ ਜਿਹੜੇ ਲੋਕ ਅਣਹੋਣੀ ਮੌਤ ਮਰਦੇ ਆ, ਉਹਨਾਂ ਦੇ ਕਰਮਾਂ ਦਾ ਬੋਝ ਤਦ ਤੱਕ ਘਰ ਵਾਲਿਆਂ ਨੂੰ ਚੱਕਣਾ ਪੈਂਦਾ ਜਦ ਤੱਕ ਸ਼ਰਾਧ ਰਾਹੀਂ ਉਹਨਾਂ ਦੀ ਮੁਕਤੀ ਨਾ ਹੋ ਜਾਏ। ਇਸ ਕਰਕੇ ਇਹ ਸ਼ਰਾਧ ਘਰ ਦੀਆਂ ਰੁਕਾਵਟਾਂ, ਬਿਮਾਰੀਆਂ ਤੇ ਕਲੇਸ਼ ਦੂਰ ਕਰਦਾ, ਫਾਇਦਾ ਹੋਣਾ ਤੁਹਾਨੂੰ। ਸੱਚੀ ਅਸੀਂ ਤਾਂ ਹੀ ਦੁਖੀ ਹਾਂ। ਸਾਡੇ 99% ਦੁੱਖਾਂ ਦਾ ਕਾਰਨ ਅਸੀਂ ਪਿੱਤਰਾਂ ਤੋਂ ਬੇਮੁਖ ਹੋ ਗਏ। ਕਿਵੇਂ ਕਰਨਾ ਹੈ ਅਸੀਂ? ਸਵੇਰੇ ਇਸ਼ਨਾਨ ਕਰਕੇ ਪਵਿੱਤਰ ਹੋਵੋ, ਇੱਕ ਲੋਟੇ 'ਚ ਜਲ ਪਾ ਲਓ, ਕਾਲੇ ਤਿਲ ਥੋੜ੍ਹੇ ਜਿਹੇ ਚੁਟਕੀ ਭਰ, ਜੌਂ ਤੇ ਹਲਕਾ ਗੁੜ ਪਾਉਣਾ ਇੱਥੇ, ਗੁੜ ਦੀ ਟੁਕੜੀ ਪਾ ਲਓ, ਪਿੱਤਰਾਂ ਦਾ ਨਾਮ ਲੈ ਕੇ ਤਰਪਣ ਕਰੋ, ਮੰਤਰ ਜਪਣਾ ਹੈ, ਓਮ ਪਿਤਰੇ ਸਵਾਹਾ, ਓਮ ਪ੍ਰੇਤਾਤਮਾ ਸਵਾਹਾ। ਹਰ ਅਰਪਣ ਤੇ ਇਹ ਮੰਤਰ ਉਚਾਰਨਾ ਤੁਸੀਂ YouTube ਤੇ ਚੈੱਕ ਕਰ ਲਓ। ਪਿੰਡ ਬਣਾਉਣਾ ਆ, ਮੈਂ ਤਰੀਕਾ ਦੱਸ ਦਿੱਤਾ ਸੀ, ਪਿੰਡ ਦਾਨ ਵਾਲੀ ਇੱਕ ਪੂਰੀ ਵੀਡੀਓ ਪ੍ਰੋਪਰ ਮੈਂ ਪਾਈ ਹੋਈ ਆ। ਚੌਲ ਲੈ ਲੈਣੇ ਆ, ਚੌਲਾਂ ਨੂੰ ਉਬਾਲਣਾ ਜ਼ਰੂਰ ਹੈ, ਉਹਨਾਂ 'ਚ ਬਾਕੀ ਚੀਜ਼ਾਂ ਤਿਲ ਤੇ ਗੁੜ ਮਿਲਾ ਲੈਣਾ, ਇਹ ਤੁਸੀਂ ਦਾਨ ਕਰ ਦਿਓ। ਫਿਰ ਖੀਰ, ਪੂਰੀ ਜਾਂ ਚਨੇ ਕਾਲੇ ਉਹ ਪਕਾਓ, ਗਰੀਬਾਂ ਨੂੰ, ਗਾਂ ਨੂੰ, ਕਾਂ ਨੂੰ ਥੋੜ੍ਹਾ ਥੋੜ੍ਹਾ ਭੋਜਨ ਗ੍ਰਹਿਣ ਕਰਨ ਨੂੰ ਦੇ ਦਿਓ। ਘਰ ਵਿੱਚ ਕਰ ਸਕਦੇ ਹੋ? ਹਾਂ, ਸਵਾਲ ਹੋਏਗਾ ਤੁਹਾਡੇ ਮਨਾਂ 'ਚ। ਘਰ ਵਿੱਚ ਤੁਸੀਂ ਜਲ, ਪਾਣੀ ਲੈ ਲਓ, ਤਿਲ, ਗੁੜ, ਇਹ ਨਾਲ ਸਧਾਰਨ ਤਰਪਣ ਹਰ ਕੋਈ ਕਰ ਸਕਦਾ। ਜੇ ਪਿੰਡਦਾਨ ਤੇ ਵੱਡੇ ਵਿਧਾਨ ਕਰਾਉਣੇ ਵੀ ਆ ਨਾ ਤੁਸੀਂ, ਤਾਂ ਵਿਦਵਾਨ ਪੰਡਿਤ ਤੋਂ ਕਰਵਾਓ, ਉਚਿਤ ਆ। ਜੇ ਆਪ ਕਰ ਸਕਦੇ ਹੋ, ਸ਼ੁੱਧਤਾ ਹੈ ਮੰਤਰ ਉਚਾਰਨ ਦੀ, YouTube ਤੋਂ ਲਾ ਲਓ, ਕਰ ਸਕਦੇ ਹੋ। ਗੱਲ ਸੁਣੋ, ਕਾਊਂਟ ਤੁਹਾਡੀ ਸ਼ਰਧਾ ਹੋਣੀ ਹੈ। ਗ੍ਰੰਥ ਕਹਿੰਦੇ ਆ ਨਿਸ਼ਠਾ ਨਾਲ ਕੀਤਾ ਗਿਆ ਸ਼ਰਾਧ ਵੀ ਪੂਰਾ ਫਲ ਦਿੰਦਾ ਹੈ। ਹੁਣ ਤੁਹਾਡੇ ਲਈ ਇੱਕ ਕਮੈਂਟ ਕੁਐਸਚਨ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਦੇਖੋ, ਕਮੈਂਟ ਨਹੀਂ ਕਰ ਰਹੇ ਤੁਸੀਂ, ਮੈਨੂੰ ਇੰਤਜ਼ਾਰ ਹੁੰਦਾ ਕਿ ਤੁਸੀਂ ਬੋਲੋ। ਕਮੈਂਟ ਦਾ ਮਤਲਬ ਹੁੰਦਾ ਤੁਸੀਂ ਰਿਐਕਟ ਕੀਤਾ ਮੇਰੀ ਵੀਡੀਓ ਤੇ। ਕੀ ਤੁਹਾਡੇ ਪਰਿਵਾਰ 'ਚ ਕਦੀ ਕੋਈ ਅਜਿਹੀ ਅਕਾਲ ਮ੍ਰਿਤੂ ਹੋਈ ਹੈ ਜਿਹਦਾ ਦਰਦ ਅੱਜ ਤੱਕ ਤੁਸੀਂ ਸਹਿ ਰਹੇ ਹੋ? ਸੋ ਪਲੀਜ਼ ਪਹਿਲਾਂ ਤਾਂ ਮੈਨੂੰ ਇਸ ਕਮੈਂਟ ਬਾਕਸ 'ਚ ਜਵਾਬ ਦੇ ਦੇਣਾ, ਫਿਰ ਮੈਂ ਤੁਹਾਨੂੰ ਕੁਝ ਦੱਸਾਂਗੀ ਕਿ ਤੁਸੀਂ ਇੱਦਾਂ ਜ਼ਰੂਰ ਕਰਨਾ ਇਹ ਵਾਲਾ ਸ਼ਰਾਧ ਜਿਹੜਾ ਹੈ ਐਕਸੀਡੈਂਟਲ ਡੈਥ ਵਾਲਾ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ YouTube ਇਸ ਨੂੰ ਹਾਈਪ ਆਪਸ਼ਨ 'ਚ ਪੁਸ਼ ਕਰ ਦੇਵੇ, ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਵੈਦਿਕ ਗਿਆਨ ਪਹੁੰਚ ਸਕੇ। ਸਭ ਤੋਂ rare ਰੈਮੇਡੀ ਦੱਸਣ ਲੱਗੀ ਹਾਂ। ਗਰੁੜ ਪੁਰਾਣ ਕਹਿ ਰਿਹਾ ਕਿ ਅਕਾਲ ਮੌਤ ਵਾਲੀਆਂ ਆਤਮਾਵਾਂ ਘਰ ਦੇ ਸੁੱਖ ਸਮਰਿੱਧੀ 'ਚ ਰੁਕਾਵਟ ਬਣਦੀਆਂ। ਗੱਲ ਸੁਣੋ, ਫਿਰ ਕਿਉਂ ਨਾ ਉਹਨਾਂ ਨੂੰ ਮੁਕਤ ਕੀਤਾ ਜਾਏ? ਜੇ ਤੁਹਾਡੇ ਘਰ ਵਿੱਚ ਬੱਚਿਆਂ ਦੇ ਵਿਆਹ ਰੁਕ ਰਹੇ ਆ ਤਾਂ ਘਟਾ ਚਤੁਰਦਸ਼ੀ ਦੇ ਦਿਨ ਇਹ ਉਪਾਅ ਕਰ ਲਓ। ਉਪਾਅ ਦੱਸਣ ਲੱਗੀ ਹਾਂ ਤੁਹਾਡੇ ਫਾਇਦੇ ਲਈ, ਮੈਂ ਬਹੁਤ ਕੁਝ ਦੱਸਦੀ ਹਾਂ, ਬਹੁਤ ਕੁਝ ਪੜ੍ਹ ਕੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉੱਦਾਂ ਹੀ ਨਹੀਂ ਮੈਂ ਬਣਾਇਆ ਚੈਨਲ।
ਹੈ ਨਾ। ਸਵੇਰੇ ਤੁਸੀਂ ਇੱਕ ਲੋਟੇ ਜਲ 'ਚ ਕਾਲੇ ਤਿਲ ਤੇ ਗੁੜ ਮਿਲਾ ਲਓ, ਦੱਖਣ ਵਾਲੇ ਪਾਸੇ ਮੂੰਹ ਕਰਕੇ ਖੜ੍ਹੇ ਹੋਣਾ ਹੈ, ਪਿੱਤਰਾਂ ਦਾ ਨਾਂ ਲੈ ਲਓ, ਸਰਵ ਪਿਤਰੋ, ਹੇ ਸਰਵ ਪਿਤਰੋ। 11 ਵਾਰ ਤੁਸੀਂ ਓਮ ਪਿਤਰੇ ਸਵਾਹਾ ਜਪਣਾ ਹੈ। ਫਿਰ ਇਹ ਜਲ ਘਰ ਦੇ ਦਰਵਾਜ਼ੇ ਦੇ ਬਾਹਰ ਨੂੰ ਛਿੜਕ ਦੇਣਾ। ਅੰਤ ਦੇ ਵਿੱਚ ਖੀਰ ਜਾਂ ਮਿੱਠਾ ਭੋਜਨ ਬਣਾ ਕੇ ਗਰੀਬ ਕਾਂ ਜਾਂ ਗਾਂ ਨੂੰ ਖਵਾ ਦਿਓ। ਇਸ ਉਪਾਅ ਦੇ ਨਾਲ ਘਰ ਵਿੱਚ ਵਿਆਹ ਦੀਆਂ ਰੁਕਾਵਟਾਂ ਦੂਰ ਹੋਣੀਆਂ, ਅਕਾਲ ਮੌਤ ਵਾਲਿਆਂ ਨੂੰ ਸ਼ਾਂਤੀ ਮਿਲਣੀ ਹੈ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਪਰਿਵਾਰ ਵਿੱਚ ਖੁਸ਼ੀ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਸੋ ਇਹ ਜ਼ਰੂਰ ਕਰੋ। ਜੇ ਵੀਡੀਓ ਤੁਹਾਨੂੰ ਲਾਭਦਾਇਕ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋਸਤੋ, ਇੱਕ ਬੇਨਤੀ ਕਰਨ ਲੱਗੀ ਹਾਂ, ਮੇਰੀ ਆਖਰੀ ਗੱਲ ਧਿਆਨ ਨਾਲ ਸੁਣਨੀ ਆ। ਮੈਂ ਚੈਨਲ ਲਈ ਬਹੁਤ ਮਿਹਨਤ ਕਰ ਰਹੀ ਹਾਂ, ਮੈਂ ਗਿਆਨ ਵੰਡਣਾ ਚਾਹੁੰਦੀ ਹਾਂ ਔਰ ਗਿਆਨ ਪੂਰੀ ਦੁਨੀਆ ਦੇ ਕੋਨੇ-ਕੋਨੇ 'ਚ ਜਾਣਾ ਚਾਹੀਦਾ ਹੈ, ਉਹ ਜੋ ਪੁਰਾਤਨ ਗ੍ਰੰਥਾਂ 'ਚ ਮੌਜੂਦ ਆ। ਠੀਕ ਹੈ, ਇਹ ਮੰਚ ਬਹਿਸ ਦਾ ਨਹੀਂ ਹੁੰਦਾ। ਕਮੈਂਟਾਂ ਦੇ ਜਵਾਬ ਮੈਂ ਵੀਡੀਓ ਬਣਾ ਕੇ ਦੇ ਸਕਦੀ ਹਾਂ। ਇੱਦਾਂ ਨਹੀਂ ਕਿ ਮੈਂ ਹੋਮਵਰਕ ਨਹੀਂ ਕੀਤਾ, ਮੈਂ ਉੱਦਾਂ ਹੀ ਵੀਡੀਓ ਬਣਾ ਲਈ, ਨਹੀਂ। ਇੱਕ ਬੇਨਤੀ ਹੈ, ਧਿਆਨ ਨਾਲ ਮੇਰੀ ਗੱਲ ਸੁਣੋ। ਵੀਡੀਓ ਦੇ ਥੱਲੇ ਜਦੋਂ ਤੁਸੀਂ ਜਾਣਾ ਨਾ, ਮੇਰੀ ਵੀਡੀਓ ਚੱਲ ਰਹੀ ਹੈ, ਥੱਲੇ ਜਾਓ, ਉੱਥੇ ਕਮੈਂਟ ਤੁਹਾਨੂੰ ਨਜ਼ਰ ਆਉਂਦਾ, ਤੁਸੀਂ ਉੱਥੇ ਕਮੈਂਟ ਕਰ ਦਿੰਦੇ ਹੋ। ਹਲਕਾ ਜਿਹਾ ਸੱਜੇ ਪਾਸੇ ਨਿਗਾਹ ਮਾਰੋ, ਦੋ ਡਾਟਸ ਨਜ਼ਰ ਆਉਣੀਆਂ ਛੋਟੀਆਂ ਛੋਟੀਆਂ, ਉੱਥੇ ਸਕਰੋਲ ਕਰੋ, ਉੱਥੇ ਤੁਹਾਨੂੰ ਕਮੈਂਟ ਬਾਕਸ ਇੱਕ ਨਜ਼ਰ ਆਉਣਾ ਹੈ। ਉੱਥੇ ਆਪਣਾ ਵਿਚਾਰ ਲਿਖਿਆ, ਲਾਈਕ ਦਾ ਬਟਨ ਦਬਾਇਆ, ਇੱਕ ਛੋਟੀ ਜਿਹੀ ਐਕਸ਼ਨ YouTube signal ਨੂੰ ਦਿੰਦੀ ਹੈ ਤੇ ਫਿਰ ਵੀਡੀਓ ਜਿਹੜੀ ਹਾਈਪ 'ਚ ਪੁਸ਼ ਹੋ ਜਾਂਦੀ ਹੈ। ਇੱਕ ਨਾ ਆਪਸ਼ਨ ਆ ਗਈ ਹੈ ਹਾਈਪ ਦੀ, ਠੀਕ ਹੈ ਜੀ। ਜਦੋਂ ਕੰਟੈਂਟ ਏ ਗ੍ਰੇਡ ਮਿਲਦਾ ਨਾ YouTube ਤੋਂ, ਕੰਟੈਂਟ ਨੂੰ, ਜੋ ਮੈਂ ਬੋਲਦੀ ਹਾਂ ਉਹ ਏ ਗ੍ਰੇਡ ਕੈਟਾਗਰੀ 'ਚ ਚਲਾ ਜਾਂਦਾ, ਤਾਂ ਹਾਈਪ ਦੀ ਆਪਸ਼ਨ YouTube ਦਿੰਦਾ, ਉਹ ਮੈਨੂੰ ਮਿਲ ਚੁੱਕੀ ਹੈ ਕਿਉਂਕਿ ਮੈਂ ਪੜ੍ਹ ਕੇ ਹੀ ਪੜ੍ਹਾ ਰਹੀ ਹਾਂ ਅੱਗੇ, ਹੈ ਨਾ। ਸੋ ਤੁਸੀਂ ਹਾਈਪ ਨੂੰ ਪੁਸ਼ ਕਰਨਾ ਹੈ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਗਿਆਨ ਪਹੁੰਚ ਸਕੇ। ਮਿਲਾਂਗੇ ਕੱਲ੍ਹ। ਅਕਾਲ ਮੌਤ ਦੱਸ ਦਿੱਤੀ ਕੈਟਾਗਰੀ, ਘਟਾ ਚਤੁਰਦਸ਼ੀ ਦਾ ਸ਼ਰਾਧ ਤਰੀਕ ਦੱਸਤੀ, ਮੈਂ ਵਕਤ ਦੱਸਤਾ। ਸੋ ਕਿਸੇ ਵੀ ਘਰ 'ਚ ਜੇ ਅਜਿਹੀ ਮੌਤ ਹੋਈ ਹੈ, ਸੋ ਉਸ ਤਰੀਕ ਦੇ ਹਿਸਾਬ ਨਾਲ ਤੁਸੀਂ ਪਲੀਜ਼ ਜ਼ਰੂਰ ਕਰੋ। ਤੁਹਾਡੇ ਅੱਗਿਓਂ ਕਾਰਜ ਬਹੁਤ ਸਵਾਰ ਹੋ ਜਾਣਗੇ, ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਣਾ ਹੈ। ਇੱਕ ਤੁਹਾਡਾ ਫਾਇਦਾ ਹੋ ਗਿਆ, ਇੱਕ ਜਿਹੜੀ ਰੂਹ ਸਾਡੇ ਤੋਂ ਵਿਛੜ ਗਈ ਹੈ ਨਾ ਭੌਤਿਕ ਰੂਪ 'ਚ, ਉਹਦਾ ਫਾਇਦਾ ਹੋ ਜਾਏਗਾ ਕਿ ਉਹ ਸਟਕ ਨਹੀਂ ਰਹੇਗੀ, ਉਹ ਰਿਲੀਜ਼ ਹੋ ਜਾਏਗੀ। ਸੋ ਕਰੋ ਇਹ ਕੋਸ਼ਿਸ਼ ਧਿਆਨ ਨਾਲ, ਸ਼ਰਧਾ ਨਾਲ, ਬਣੇ ਰਹੋ ਮੇਰੇ ਨਾਲ। Till then, bye bye.